ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਸੂਬੇ ਦੇ ਵਿੱਚ Mining ਨੂੰ ਲੈ ਕੇ ਵਿਰੋਧੀ ਲਗਾਤਾਰ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਕਰ ਰਹੇ ਨੇ ਤੇ ਹੁਣ ਸੁਖਪਾਲ ਸਿੰਘ ਖਹਿਰਾ ਨੇ ਇੱਕ ਵੀਡੀਓ ਸਾਂਝੀ ਕੀਤੀ ਹੈ ਜਿਹਦੇ ਵਿੱਚ ਨਾਜਾਇਜ਼ Mining ਹੋ ਰਹੀ ਹੈ। ਇਹ ਵੀਡੀਓ ਇੱਕ Sarpanch ਦੀ ਹੈ ਜੋ ਸ਼੍ਰੀ Anandpur Sahib ਦੇ ਪਿੰਡ ਭਲਾਨ ਦਾ Sarpanch ਹੈ ਤੇ ਉਹਨੇ ਇਹ ਵੀਡੀਓ ਸਾਂਝੀ ਕੀਤੀ ਸੀ ਤੇ ਇਹ ਵੀਡੀਓ ਜਦੋਂ ਸੁਖਪਾਲ ਸਿੰਘ ਖਹਿਰਾ ਹੋਰਾਂ ਦੇ ਕੋਲ ਪਹੁੰਚੀ ਤਾਂ ਉਹਨਾਂ ਨੇ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇਸ ਨੂੰ ਸਾਂਝਾ ਕਰ ਦਿੱਤਾ ਤੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਇਹ ਜੇਕਰ Sarpanch ਅਜਿਹੀ ਹਿੰਮਤ ਕਰ ਰਿਹਾ ਹੈ, ਦੱਸ ਰਿਹਾ ਹੈ ਕਿ ਇਹ ਜਿਹੜੀ ਨਾਜਾਇਜ਼ Mining ਚੱਲ ਰਹੀ ਹੈ ਇਹਦੇ ਨਾਲ ਇਲਾਕਾ ਵਾਸੀ, ਪਿੰਡ ਵਾਸੀ ਵੀ ਪਰੇਸ਼ਾਨ ਨੇ, ਤਾਂ ਕੋਈ ਨਾ ਕੋਈ ਪੁਖਤਾ ਕਦਮ ਇਹਦੇ ਉੱਤੇ ਚੁੱਕਣੇ ਚਾਹੀਦੇ ਨੇ।
ਸਭ ਤੋਂ ਪਹਿਲਾਂ ਤਾਂ ਨਮਸਕਾਰ ਸਾਰੇ ਪੰਜਾਬ ਵਾਸੀਆਂ ਨੂੰ। ਮੈਂ ਅਮਨਦੀਪ Sarpanch ਸੰਜੂ, ਪਿੰਡ ਭਲਾਣ। ਅੱਜ ਮਿਤੀ ਉਨੱਤੀ ਇੱਕ ਵੀਹ ਸੌ ਚੌਵੀ ਨੂੰ ਆਪਣੇ ਭਲਾਣ ਦੇ ਸੈਕਸ਼ਨ ਚਾਰ ਦੀ ਜ਼ਮੀਨ ਵਿੱਚ ਖੜਿਆ ਹਾਂ। ਤੁਸੀਂ ਦੇਖ ਸਕਦੇ ਆ ਰਾਤ ਦੇ ਸਮੇਂ ਅੱਜ ਦਾ Mining ਕਰਦੇ, ਖੁੱਲੇ ਧੜੱਲੇਦਾਰ Mining ਚੱਲ ਰਹੀ ਵੀ ਅੱਜ ਰਾਤ ਦੇ ਸਮੇਂ, ਜਦ ਕਿ ਇੱਧਰਲੀ ਸਾਈਡ ਮੇਰੇ ਪਿੰਡ ਵਾਸੀਆਂ ਦੇ ਮਕਾਨ ਹੀ ਬਹੁਤ ਹੈ। ਉਹਨਾਂ ਵੱਲੋਂ ਮੈਨੂੰ ਸਵੇਰ ਨੂੰ ਮੈਸੇਜ ਦਿੱਤਾ ਜਾਂਦਾ, Sarpanch ਸਾਹਿਬ ਰਾਤ ਸਾਨੂੰ ਸੌਣਾ ਵੀ ਔਖਾ ਹੋ ਗਿਆ, ਮਸ਼ੀਨਾਂ ਦੀ ਤਾੜ ਤਾੜ ਆਵਾਜ਼ ਆਉਂਦੀ ਸਾਰੀ ਰਾਤ। ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ, Mining ਵਿਭਾਗ ਨੂੰ ਤੇ ਡੀਐਫਓ ਸਾਹਿਬ, ਰੇਂਜਰ ਸਾਹਿਬ ਨੂੰ, ਇਸ ਗੈਰ ਕਾਨੂੰਨੀ ਕੰਮ ਨੂੰ ਬੰਦ ਕਰਾਇਆ ਜਾਵੇ, ਇਹਦੀ ਉੱਚ ਪੱਧਰੀ ਜਾਂਚ ਕਰਾਈ ਜਾਵੇ ਤਾਂ ਜੋ ਸਾਡੇ ਇਲਾਕੇ ਦਾ ਸਰਵਨਾਸ਼ ਹੋਣ ਤੋਂ ਬਚਾਇਆ ਜਾ ਸਕੇ। ਆ ਤੁਸੀਂ ਦੇਖ ਸਕਦੇ Mining ਕੀਤੀ ਰਾਤ ਨੂੰ, ਜਦ ਕਿ ਹਾਈ ਕੋਰਟ ਇਹ ਕਹਿ ਰਿਹਾ ਜੀ ਭਈ ਜੀ ਉੱਚ ਪੱਧਰੀ ਜਾਂਚ ਕੀਤੀ ਜਾਊਗੀ। ਆ ਰਸਤਾ ਪੱਟ ਕੇ ਜਾਂਦਾ ਮਹਿਕਮਾ ਤਾਂ ਥੋੜ੍ਹੇ ਦਿਨ ਬਾਅਦ ਹੀ ਪੂਰ ਹੋ ਜਾਂਦਾ। ਸੋ ਮੇਰੀ Mining ਵਿਭਾਗ ਨੂੰ ਬੇਨਤੀ ਹੈ, ਜੰਗਲਾਤ ਵਿਭਾਗ, ਦੋਨੇ ਡਿਪਾਰਟਮੈਂਟਾਂ ਨੂੰ, ਮੇਰੇ ਵੱਲੋਂ ਲਿਖਤੀ ਕੰਪਲੇਂਟਾਂ ਵੀ ਦਿੱਤੀਆਂ ਗਈਆਂ, ਜਿਸ ਤਰ੍ਹਾਂ ਹੇਮਕੁੰਟ ਕ੍ਰੈਸ਼ਰ ਵੱਲੋਂ ਮੇਰੇ ਵੱਲੋਂ ਕੰਪਲੇਂਟ ਦਿੱਤੀ ਗਈ। ਹੁਣ ਵੀ ਆ ਦੋ ਤਿੰਨ ਕ੍ਰੈਸ਼ਰ ਜਿਹੜੇ ਆਲਰੇਡੀ ਚੱਲ ਰਹੇ, ਮਹਿਕਮਾ ਆਪਣਾ ਮਾਲ ਚੈੱਕ ਕਰਕੇ ਕਾਰਵਾਈ ਕਰ ਸਕਦਾ। ਸਿਰਫ ਰਾਤ ਨੂੰ ਕਬੇਰ ਕ੍ਰੈਸ਼ਰ ਸ਼ਾਇਦ ਮੇਰੇ ਹਿਸਾਬ ਨਾਲ ਉਹਦੇ ਨਾਲ ਇੱਕ ਦੋ ਹੋਰ ਕ੍ਰੈਸ਼ਰ ਹੈ ਜਿਹੜੇ ਮੈਂ ਛਾਣਬੀਣ ਮੈਨੂੰ ਵੀ ਕੋਈ ਕਾਨੇ ਪਤਾ ਲੱਗਿਆ ਵੀ ਇਹ Mining ਕਰਦੇ ਰਾਤੇ ਨੂੰ, ਤਾਂ ਮਹਿਕਮਾ ਹੀ ਆਪਣੀ ਉੱਚ ਪੱਧਰ ਦੀ ਜਾਂਚ ਕਰਕੇ ਜੋ ਬਣਦੀ ਕਾਨੂੰਨੀ ਕਾਰਵਾਈ ਕਰੇ ਤਾਂ ਜੋ ਸਾਡੇ ਪਿੰਡ ਵਾਸੀ ਨੂੰ ਇਨਸਾਫ ਮਿਲ ਸਕੇ, ਪੰਚਾਇਤ ਦੀ ਸੁਣਵਾਈ ਹੋ ਸਕੇ।
ਦੱਸਦੀ ਕਿ ਇਸ ਤੋਂ ਪਹਿਲਾਂ ਵੀ ਕਈ ਲੀਡਰ Mining ਦੇ ਮੁੱਦੇ ਦੇ ਉੱਤੇ ਸਰਕਾਰ ਨੂੰ ਘੇਰ ਚੁੱਕੇ ਨੇ, ਜਿਹਦੇ ਵਿੱਚ ਬਿਕਰਮ ਸਿੰਘ ਮਜੀਠੀਆ, ਪ੍ਰਗਟ ਸਿੰਘ ਤੇ ਖਾਸ ਤੌਰ ਦੇ ਉੱਤੇ Sukhpal Khaira ਤਾਂ ਲਗਾਤਾਰ ਇਹਨਾਂ ਮੁੱਦਿਆਂ ਦੇ ਉੱਤੇ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਕਰ ਹੀ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਾਂ ਇਹਨਾਂ ਦੇ ਨੁਮਾਇੰਦੇ ਇਸ ਮਾਮਲੇ ਦੇ ਉੱਤੇ ਕੀ ਪ੍ਰਤੀਕਰਮ ਦਿੰਦੇ ਨੇ, ਕੀ Sarpanch ਸਹੀ ਹੈ ਜਾਂ ਗਲਤ ਹੈ, ਜਾਂ ਫਿਰ ਇਲਾਕਾ ਵਾਸੀ ਸਹੀ ਨੇ ਤੇ ਜਿਹੜੀ Mining ਉਹ ਦਿਖਾ ਰਿਹਾ ਹੈ ਉਹ ਕਿੱਥੋਂ ਤੱਕ ਜਾਇਜ਼ ਹੈ ਤੇ ਕਿੱਥੋਂ ਤੱਕ ਨਾਜਾਇਜ਼ ਹੈ। ਜਦੋਂ ਇਸ ਵੀਡੀਓ ਦੀ ਪੁਸ਼ਟੀ ਹੋ ਜਾਏਗੀ, ਅਸਲ ਦੇ ਵਿੱਚ ਇਸ ਵੀਡੀਓ ਦਾ ਸੱਚ ਕੀ ਹੈ, ਤਾਂ ਤੁਹਾਨੂੰ ਜ਼ਰੂਰ ਦੱਸਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।